ਲੇਖਾ ਦੇਣਾ ਜੀ ਤੇਰੀ ਜਾਨ ਵੇ, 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 ਲੇਖਾ ਦੇਣਾ ਜੀ ਤੇਰੀ ਜਾਨ ਵੇ। ਠੱਗੀ ਮਾਰ ਕੇ ਕੁਟੰਬ ਫਿਰੇ ਪਾਲਦਾ, ਲੇਖਾ ਦੇਣਾ ਤੇਰੀ ਜਾਨ ਵੇ। ਠੱਗੀ ਮਾਰ ਕੇ ਕੁਟੰਬ ਫਿਰੇ ਪਾਲਦਾ, ਲੇਖਾ ਦੇਣਾ ਤੇਰੀ ਜਾਨ ਵੇ। ਠੱਗੀ ਮਾਰ ਕੇ ਕੁਟੰਬ ਫਿਰੇ ਪਾਲਦਾ, ਲੇਖਾ ਦੇਣਾ ਤੇਰੀ ਜਾਨ ਵੇ। ਠੱਗੀ ਮਾਰ ਕੇ ਕੁਟੰਬ ਫਿਰੇ ਪਾਲਦਾ,
ਬੋਲੋ, ਬੋਲੋ, ਬੋਲੋ। ਠੱਗੀ ਮਾਰ ਕੇ ਕੁਟੰਬ ਫਿਰੇ। ਮਹਾਰਾਜ ਜੀ ਕਹਿੰਦੇ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਤੇਰੇ ਤੋਂ ਨਿਬੇੜਾ ਹੋਏਗਾ, ਇਹਨਾਂ ਨੇ ਨੇੜੇ ਨਹੀਂ ਲੱਗਣਾ ਤੇਰੇ। ਕਦੇ ਸੋਚਦੇ ਹੋ ਨਾ ਵੀ ਅੱਜ ਕਮਾ ਲਈਏ ਠੱਗੀਆਂ ਮਾਰ ਮਾਰ ਕੇ, ਬੱਚੇ ਦਾ ਵਿਆਹ ਕਰਾਂਗੇ, ਨੂੰਹ ਲਿਆਵਾਂਗੇ। ਜੋ ਮਰਜ਼ੀ ਸੋਚੀ ਚੱਲੀਂ, ਜਿੰਨੀਆਂ ਮਰਜ਼ੀਆਂ ਠੱਗੀ ਮਾਰੀ ਜਾਈਂ, ਪਰ ਪਿਆਰਿਓ, ਉਹਨਾਂ ਨੇ ਲੇਖਾ ਨਹੀਂ ਦੇਣਾ। ਅੰਤ ਨਿਬੇੜਾ ਤੇਰੇ ਜੀ ਪੈ ਲੀਜੈ, ਤੈਨੂੰ ਦੇਣਾ ਪੈਣਾ। ਤੇ ਮਹਾਰਾਜ ਜੀ ਕਹਿੰਦੇ, ਭਾਈ, ਕਦੇ ਵੀ ਇਹੋ ਜਿਹਾ ਕੰਮ ਨਾ ਕਰੀਂ। ਐਸਾ ਕੰਮ ਮੂਲ ਨਾ ਕੀਜੈ ਜਿਤ ਅੰਤ ਪਿੱਛੋਂ ਪਛੋਤਾਈਐ। ਐਸਾ ਕੰਮ ਮੂਲੇ ਨਾ ਕੀਜੈ, ਮਹਾਰਾਜ ਜੀ ਕਹਿੰਦੇ, ਮੂਲ ਨਾ ਕਰੀਂ ਇਹੋ ਜਿਹਾ ਕੰਮ ਜਿਹਦੇ ਪਿੱਛੋਂ ਪਛਤਾਉਣਾ ਪਏ। ਬੋਲੋ। ਠੱਗੀ ਮਾਰ ਕੇ ਕੁਟੰਬ ਫਿਰੇ, ਠੱਗੀ ਲੇਖਾ ਦੇਣਾ। ਕਿੰਨਾ ਕਿੰਨਾ ਠੱਗੀਆਂ ਮਾਰੀਆਂ, ਹੱਥ ਉੱਪਰ ਨੂੰ ਕਰੋ।
ਸਾਰੀ ਠੱਗਾਂ ਬਾਬਾ।
ਮੈਂ ਤਾਂ ਬਹੁਤ ਮਾਰੀ ਹੈ।
ਕਿਹੜੀ ਜਾਂਦੇ? ਕਿਤੇ ਨਾ ਕਿਤੇ
ਇਹ ਚੇਤਾ ਰੱਖਿਓ, ਹੁਣ ਟਲ ਜਾਓ। ਅੱਗੇ ਨਾ ਕਰਿਓ ਠੱਗੀ, ਮੈਂ ਤੇ ਬਹੁਤ ਮਾਰੀਆਂ ਠੱਗੀਆਂ। ਪਹਿਲਾਂ ਹੀ ਸਰੈਂਡਰ ਕਰ ਲਈਏ ਆਪਣੇ ਆਪ ਨੂੰ, ਪਹਿਲਾਂ ਹੀ ਸਰੈਂਡਰ ਕਰ ਲਈਏ। ਬੋਲੋ, ਠੱਗੀ ਮਾਰ ਕੇ।
ਲੇਖਾ ਦੇਣਾ ਠੱਗੀ
ਮਾਰ ਕੇ।
ਲੇਖਾ ਦੇਣਾ ਜੀ ਆਵਾਜ਼ ਆਏ, ਆਵਾਜ਼।
ਤੇਰੀ ਜਾਨ ਨੇ।
ਲੇਖਾ ਦੇਣਾ
ਤੇਰੀ ਜਾਨ ਨੇ।
ਲੇਖਾ ਦੇਣਾ
ਤੇਰੀ ਜਾਨ ਨੇ।
ਛੱਡ ਦਿਓ ਪਿਆਰਿਓ। ਇੱਕ ਦਿਨ ਸਤਿਗੁਰ ਮਹਿੰਡੇ ਪਾਸੋਂ ਜੀ ਮੈਂ ਪ੍ਰੇਮ ਸੁਰਾਹੀ ਪੀਤੀ। ਮਸਤਕ ਹਮਾਰੇ ਧਰੀ ਫਕੀਰੀ, ਕੋਟ ਮਸਤਕ ਕਰ ਲੀਤੀ। ਅੱਗੇ ਸਮਝ ਚਲੋ ਨੰਦ ਲਾਲਾ, ਪਾਛੈ ਦੋ ਬੀਤੀ ਸੋ ਬੀਤੀ। ਪਿੱਛੇ ਜਿਹੜੀ ਬੀਤ ਗਈ ਸੋ ਬੀਤ ਗਈ, ਅੱਗੇ ਸਮਝ ਕੇ ਚੱਲੀਏ ਪਿਆਰੇ, ਅੱਗੇ ਸਮਝ ਕੇ ਚੱਲੀਏ। ਬੋਲੋ, ਲੇਖਾ ਦੇਣਾ ਜੀ
ਤੇਰੀ ਜਾਨ ਨੇ।
ਲੇਖਾ ਦੇਣਾ ਜੀ
ਤੇਰੀ ਜਾਨ ਨੇ।
ਠੱਗੀ ਮਾਰ ਕੇ ਕੁਟੰਬ ਫਿਰੇ ਪਾਲਦਾ, ਲੇਖਾ ਦੇਣਾ ਠੱਗੀ ਮਾਰ ਕੇ
ਕੁਟੰਬ ਫਿਰੇ ਪਾਲਦਾ।
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ।
ਇੱਕ ਵਾਰੀ ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ।
ਇੱਕ ਵਾਰੀ
ਲੰਘਿਆ ਵੇਲਾ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ। ਮੁੜ ਕੇ ਹੱਥ ਆਉਣਾ ਨਹੀਂ, ਇੱਕ ਵਾਰੀ ਲੰਘਿਆ ਵੇਲਾ।
ਇਹ ਜੋ ਵੇਲਾ ਬੀਤ ਰਿਹਾ, ਫਿਰ ਮੁੜ ਕੇ ਹੱਥ ਨਹੀਂ ਆਉਣਾ। ਐਸੇ ਕਰਕੇ ਪਿਆਰਿਓ, ਸਤਿਗੁਰੂ ਜੀ ਕਹਿੰਦੇ ਐ ਵੀ ਜੇ ਨੇੜੇ ਸਮਝੇਗਾ, ਫਿਰ ਕਦੇ ਤੂੰ ਬੁਰਾ ਨਹੀਂ ਕਰ ਸਕਦਾ। ਨਿਕਟ ਬੂਝੇ ਸੋ ਬੁਰਾ ਕਿਉ ਕਰੈ। ਜਿਹੜੇ ਆਪਣੇ ਆਪ ਨੂੰ ਨੇੜੇ ਸਮਝਦੇ ਆ ਨਾ, ਬੁਰਾ ਨਹੀਂ ਕਰਦੇ। ਉਹ ਪਿਆਰੋ ਇੱਥੇ ਹੀ ਨਹੀਂ ਵੀ ਇੱਥੇ ਹੀ ਆ ਕੇ ਸਭ ਕੁਝ ਹੋ ਸਕਦਾ, ਵੀ ਇੱਥੇ ਆ ਕੇ ਬਸ ਠੀਕ ਹੈ ਜੀ, ਬਗਲਾ ਭਗਤੀ ਬਣ ਕੇ ਬਹਿ ਗਿਆ। ਜਿੱਥੇ ਰਹਿੰਦਾ ਉੱਥੇ ਵੀ ਇਹੀ, ਅੱਜ ਜਿਹੜੀ ਬਿਰਤੀ ਤੇਰੀ ਇੱਥੇ, ਤੇਰੇ ਘਰ ਵਿੱਚ ਵੀ ਉਹੀ ਹੋਵੇ। ਇਹ ਹੈ ਅਸਲ ਪ੍ਰੇਮ ਦੀ ਨਿਸ਼ਾਨੀ।
ਇਹ ਅਸਲ ਪ੍ਰੇਮ ਦੀ ਨਿਸ਼ਾਨੀ ਆ। ਦੋ ਤਿੰਨ ਬੰਦੇ ਨਾ, ਮੇਰਾ ਵੀਰ ਇੱਥੇ ਬਹਿ ਜਾਓ ਰਾਹ 'ਚ। ਆ ਬੀਬੀਆਂ ਹੁਣ ਇੱਧਰ ਦੀ ਆਉਣਾ ਸ਼ੁਰੂ ਹੋ ਗਏ, ਇੱਧਰ ਬੰਦ ਕਰ ਦਿਓ ਰਸਤਾ। ਦੋ ਤਿੰਨ ਬਹਿ ਜਾਓ ਜਰਾ।
ਫਿਰ ਉੱਧਰ ਦੀ ਵਗ ਜਾਣਗੇ।
ਦੋ ਤਿੰਨ ਸੇਵਾਦਾਰ ਇੱਥੇ ਬਹਿ ਜਾਓ, ਤੁਸੀਂ ਬਹਿ ਜਾਓ ਜੀ, ਬੰਦ ਕਰ ਦਿਓ ਰਸਤਾ। ਕਿਸੇ ਨੂੰ ਆਉਣ ਨਾ ਦਿਓ ਹੁਣ ਇੱਥੇ। ਪਰਲੇ ਪਾਸੇ ਦੀ ਆਓ ਜਿਨ੍ਹਾਂ ਨੇ ਆਉਣਾ। ਧਿਆਨ ਨਾਲ ਸੁਣਿਓ, ਜਿਹੜੀ ਬਿਰਤੀ ਪਿਆਰਿਓ ਇੱਥੇ ਆ ਕੇ ਕਿੰਨਾ ਮਨ ਸਾਡਾ ਪਿਆਰਿਓ, ਕਿੰਨਾ ਮਨ ਸਾਡਾ ਸਤਿਗੁਰੂ ਜੀ ਦੇ ਚਰਨਾਂ 'ਚ ਜੁੜਦਾ, ਏਦਾਂ ਮਹਿਸੂਸ ਤੁਹਾਨੂੰ ਹੁੰਦਾ ਹੈ ਵੀ ਜਿੱਦਾਂ ਪਿਆਰਿਓ ਸਤਿਗੁਰੂ ਜੀ ਦੇ ਦਰਸ਼ਨ ਹੋਣ ਲੱਗੇ। ਤੇ ਪਿਆਰਿਓ, ਜਿਹੋ ਜੀ ਸੇਵਾ, ਜਿਹੋ ਜੀ ਸੇਵਾ ਤੁਸੀਂ ਇੱਥੇ ਕਰਦੇ ਹੋ ਦੌੜ ਦੌੜ ਕੇ, ਉਹੀ ਜੀ ਘਰੇ ਵੀ ਕਰਿਓ। ਇਹ ਨਾ ਹੋਵੇ ਵੀ ਘਰੇ ਕੁਝ ਹੋਰ ਤੇ ਇੱਥੇ ਕੁਝ ਹੋਰ, ਫਿਰ ਨਹੀਂ ਅਸੀਂ ਸਤਿਗੁਰ ਨੂੰ ਮੰਨਦੇ। ਘਰੇ ਭਾਂਡਿਆਂ ਦਾ ਢੇਰ ਲੱਗਿਆ ਹੋਵੇ, ਉੱਥੇ ਕੋਈ ਕਹਿ ਦੇ ਮਾਂਜਿਓ ਜਰਾ, ਅਗਲੇ ਕਿਉਂ ਤੂੰ ਮਾਂਜ ਲੈ, ਤੇਰੀ ਕਿਹੜਾ ਹੱਥ ਕੰਮ ਨਹੀਂ ਕਰਦੇ। ਕਈ ਤੇ ਏਦਾਂ ਵੀ ਤੇਰੇ ਟੁੱਟ ਰਹੇ ਆ, ਕਈ ਇਹੀ ਵੀ ਕਹਿ ਦਿੰਦੇ। ਇੱਥੋਂ ਦੀ ਸੇਵਾ, ਮਹਾਰਾਜ ਜੀ ਕਹਿੰਦੇ ਸੇਵਾ ਸਾਡੀ ਘਰੋਂ ਸ਼ੁਰੂ ਹੁੰਦੀ ਹੈ, ਅੰਦਰੋਂ ਸ਼ੁਰੂ ਹੁੰਦੀ ਹੈ। ਸਭ ਕੁਝ ਘਰ ਮੈਂ, ਬਾਹਰ ਕਿਤੇ ਨਾ। ਇਹ ਬੰਦ ਕਰਾਇਆ ਜੀ, ਨਾ ਉਠਾਓ ਇੱਥੋਂ, ਬੰਦ ਕਰਾਇਆ ਇੱਥੋਂ। ਅੱਗੇ ਆਉਂਦੇ ਪਰ ਉਹਦੀ ਮੱਥਾ ਟਿਕਾਓ ਜਰਾ, ਇਹ ਬੰਦ ਕਰਾਇਆ ਜਾਣ ਕੇ। ਧਿਆਨ ਨਾਲ ਸੁਣਿਓ ਜਰਾ, ਧਿਆਨ ਨਾਲ ਸੁਣਿਓ। ਜਿਹੋ ਜੀ ਸੇਵਾ ਇੱਥੇ ਕਰਦੇ ਹੋ, ਉਹੋ ਜੀ ਸੇਵਾ ਘਰੇ ਵੀ ਹੋਏ। ਜੇ ਰੱਬ ਇੱਥੇ ਹੈ ਤੇ ਪਿਆਰਿਓ ਰੱਬ ਤੁਹਾਡੇ ਅੰਦਰ ਵੀ ਹੈ। ਇੱਕ ਨਾ ਇੱਕ ਬੀਬੀ ਸੀ ਵਿਚਾਰੀ, ਉਹ ਆਪਣੀ ਨਾ ਨੂੰਹ ਨਾਲ ਲੜਾਈ ਹੋ ਗਈ ਆ, ਆਪਸ ਵਿੱਚ ਨੂੰਹ ਸੱਸ ਦੀ ਲੜਾਈ ਹੋਈ। ਧਿਆਨ ਨਾਲ ਸੁਣਿਓ। ਉਹ ਨੂੰਹ ਸੱਸ ਦੀ ਲੜਾਈ ਹੋਈ ਤੇ ਉਹਨੇ ਕਿਹਾ ਵੀ ਘਰ ਤੇ ਕਲੇਸ਼ ਆ। ਕਿਸੇ ਨੇ ਦੱਸਿਆ ਵੀ ਤੂੰ ਨਾ ਗੁਰੂ ਘਰ ਜਾਇਆ ਕਰ ਤੇ ਸੇਵਾ ਕਰਿਆ ਕਰ, ਤੇਰਾ ਮਨ ਠੀਕ ਹੋ ਜਾਏ, ਜੋੜਿਆਂ ਦੀ ਸੇਵਾ ਕਰਿਆ ਕਰ। ਤੇ ਉਹਨੂੰ ਜਿਹੜੀ ਨੂੰਹ ਸੀ, ਕਿਸੇ ਨੂੰ ਕਹਿ ਦਿੱਤਾ ਵੀ ਤੂੰ ਨਾ